ਤੋ ਦੇਨ ਵੰਦੀਆ ਮੇਰਾ ਨਾਮ ਪ੍ਰਵੀਨ ਲੱਗਾ ਗੱਲਬਾਤ ਅੱਜ ਦੀ ਰਾਤੀ ਨੂੰ 1:00 ਦੇ ਸਵਾ 1:00 ਵਜੇ ਮਾਰਖੜਾ ਆ ਤ ਗਿਆ ਹੋਇਆ ਤੇ ਮੈਂ ਬਾਹਰ ਇਸਰਲਾ ਪੁਨੀ ਕਾਟਨ ਤੋਂ ਦੇਖਿਆ ਚਾਰ ਆਦਮੀ ਸਾਡੇ ਬਾਹਰ ਜਿਹੜੇ ਸੀ ਬੈਠੇ ਸੀ ਉਹਨਾਂ ਕੋਲ ਅੱਡੀ ਅੱਡੀ ਵੱਡੀਆਂ ਡੰਗਾਂ ਦਿਨਾਂ ਉਸ ਤੋਂ ਬਾਅਦ ਮੈਂ ਆਇਆ ਫੋਨ ਫੜ ਕੇ ਤੇ ਆਪਣੇ પતિ ਦੇ ਨੂੰ ਫੋਨ ਕਰਤਾ ਕਿ ਮਨੀਸੇ ਸਾਡੇ ਘਰ ਨਾ ਕੋਈ ਬੰਦੇ ਆ ਗਏ ਆ ਬਾਹਰ ਤੇ ਤੁਸੀਂ ਕਿਤੇ ਰਾਜੋ ਪੂਨੀ ਦੇ ਨੂੰ ਅਭੀ ਉੱਠ ਗਏ ਇਹਨਾਂ ਨੇ ਆਪਣਾ ਜਿਹੜਾ ਸੀ ਵੈਪਨ ਉਹ ਫਾੜ ਲਿਆ ਉਹਨਾਂ ਨੇ ਜਿਹੜਾ ਸੀ ਸਾਡੀ ਗ੍ਰੀਲ ਕੱਟ ਕੇ ਬਾਹਰੋਂ ਉਹਦੇ ਤੋਂ ਇੱਕ ਛੜਕ ਤੇ ਨੂੰ ਤੱਕ ਲੱਗ ਗਿਆ ਕਿ ਬਾਹਰ ਕੋਈ ਹੈਗਾ ਗ੍ਰੀਲ ਉਹਨਾਂ ਨੇ ਜਿਸੇ ਨਾਲ ਫੋਨ ਕੀਤਾ ਉਹਨਾਂ ਨੇ ਦੇਖਿਆ ਕਿ ਇਹ ਜਨਾਨੀ ਤੇ ਫੋਨ ਕਰਨ ਲੱਗੀ ਸਾਨੂੰ ਉਹ ਅੰਦਰ ਆ ਗਈ ਉਹਨਾਂ ਨੇ ਸਾਨੂੰ ਇੱਕਦਮ ਘੇਰਾ ਪਾ ਲਿਆ ਸਾਡਾ ਕਮਲੀ ਨੂੰ ਪਹਿਲੇ ਕਹਿੰਦੇ ਦਰਵਾਜ਼ਾ ਖੋਲਾ ਫਿਰ ਉਹਨਾਂ ਨੇ ਆਪੇ ਹੀ ਦਰਵਾਜ਼ਾ ਥਾੜਾ ਜਿਹਾ ਥੀ ਕੁੰਡੀਆਂ ਤੋੜ ਕੇ ਅੰਦਰ ਆ ਗਏ ਸਾਰਾ ਕੁਝ ਮਤਲਬ ਪਰ ਮੇਰੀ ਦੂਧਵੀ ਦੀ ਨੀਂਦ ਨੇ ਪਾਈ ਹੋਈ ਸੀ ਲਾਗੀ ਇਹਨਾਂ ਦੇ ਵੀ ਸੀ ਚ ਉਹਨਾਂ ਨੇ ਬਹੁਤ ਜ਼ਿਆਦਾ ਸੱਟਾਂ ਮਾਰੀਆਂ ਉਹਨਾਂ ਕੋਲ ਅਠਾ ਨੋਆ ਕੋਲ 22 ਸੀ ਜਹਾਜ ਤੋਂ ਡਿਵਰਟਿੰਗ ਹਟਾਂ ਗੰਡੂਆਂ ਤੋਂ ਸੀ ਇੱਕ ਨੇ ਤੇ ਕੈਂਚੀ ਸ਼ਾਇਦ ਮਾਰੀ ਆ ਉਹਨਾਂ ਕੋਲ ਥੋੜੀਆਂ ਵੀ ਸੀ ਰੇਤੀਆਂ ਵੀ ਸੀ ਔਰ ਕੀ ਕਹਿੰਦੇ ਥੈਨੀਆਂ ਛੂਨੀਆਂ ਸਾਰਾ ਸਮਾਨ ਸੀ ਉਹ ਆਈਸੀਯੂ ਵਿੱਚ ਹੈ ਇਸ ਲਈ ਯੂ ਨੋ ਡੀਲ ਹਸਪੀਟਲ ਤਾਂ ਆ ਰਿਹਾ ਬੈਵਰੇਮ ਜੀ ਤੁਸੀਂ ਮੇਰੇ ਪਤੀ ਜੀ ਨੇ ਇਨਫੋਰਮ ਕਰਤਾ ਕਿ ਅਸੀਂ ਉਹਨਾਂ ਦੇ ਘਰ ਚੱਲੇ ਆ ਤਾਂ ਤੁਸੀਂ ਵੀ ਨਾਲ ਹੀ ਉੱਥੇ ਪਹੁੰਚ ਜਾਓ ਕਿ ਸਾਡਾ ਡਿਪੂ ਅਧਿਕਾਰੀ ਐਜ਼ ਮੁਕਤੀ ਮਾਰਦਾ ਤੋਂ ਦਿੱਤੀ ਆ। ਪਰ ਆ ਤੀ ਡੇਢ ਵਜੇ ਕੋਈ ਦਾ ਫੋਨ ਆਇਆ ਕਿ ਸਰਕਾਰ ਬੰਦੇ ਪੈ ਗਿਆ। ਤੇ ਉਸੇ ਲਈ ਟਾਈਮ ਵੇਸ ਨਹੀਂ ਕੀਤਾ ਤੇ ਆਪਾਂ ਮੈਂ ਤੇ ਵੱਡੇ ਭਾਜੀ ਆਪਾਂ ਆ ਗਏ। ਤੇ ਉਦੋਂ ਬੰਦੇ ਅੰਦਰ ਹੀ ਸੀਗੇ। ਆਪਾਂ ਮੌਕੇ ਤੇ ਸਾਡਾ ਉਹਨਾਂ ਨਾਲ ਮੁਕਾਬਲਾ ਹੋ ਗਿਆ। ਤੇ ਪਹਿਲਾਂ ਦੋ ਬੰਦੇ ਸੀਗੇ ਅਸੀਂ ਵੀ ਫਾਇਰ ਕੀਤੇ। ਦੋ ਬੰਦੇ ਪਹਿਲਾਂ ਭੱਜ ਗਏ ਉਸ ਤੋਂ ਬਾਅਦ ਅੰਦਰ ਆਏ ਤੇ ਅੰਦਰ ਚਾਰ ਬੰਦੇ ਹੋਰ ਸੀਗੇ ਅੱਛਾ ਉਹਨਾਂ ਨਾਲ ਸਾਡਾ ਮੁਕਾਬਲਾ ਹੋਇਆ ਵਾ ਤੇ ਚਾਰ ਬੰਦੇ ਜਦੋਂ ਉਹ ਵੀ ਭੱਜ ਗਏ ਫਿਰ ਇੱਕ ਬੰਦਾ ਹੋਰ ਨਿਕਲਿਆ ਬਾਦ ਵਿੱਚ ਭੱਜ ਗਿਆ ਉਹ ਕਾਫੀ ਮੁਕਾਬਲਾ ਹੋਣ ਤੋਂ ਬਾਅਦ ਉਹ ਫੇਰ ਦੁਬਾਰਾ ਆਇਆ ਤੇ ਉਹਨਾਂ ਨੇ ਫਰਕ ਕਰਨੇ ਸ਼ੁਰੂ ਕਰਤੇ ਫਿਰ ਹੀ ਅੰਦਰੋਂ ਫਾਇ ਕਿਤੇ ਜਿਹੜਾ ਕਿ ਉਹ ਭੱਜ ਗਏ ਹਾਂਜੀ ਭੋਜ ਦਾ ਸਾਰਾ ਸੋਨਾ ਲੈ ਗਏ ਜੀ ਠਟਾ ਸਾਡੇ ਵੀ ਲੱਗੀਆਂ ਉਹਨਾਂ ਦੇ ਵੀ ਲੱਗੀਆਂ ਸਾਡੇ ਕਿਹਨੇ ਲੱਗੀਆਂ ਵੱਲੇ ਬੋਏ ਲੱਗੇ ਆ ਖੁਫੜ ਜਿਹੇ ਲੱਗੇ ਆ ਉਹਨਾਂ ਦੇ ਸਿਰ ਤੇ ਇੱਥੇ ਉਹਨਾਂ ਨੇ ਡੰਗਾ ਮਾਰਿਆ ਅਹੀਂ ਜੋ ਅਹੀਂ ਆ ਰਹੇ ਹੀਗੇ ਉਹਦਾ ਫੋਨ ਕਰਤਾ ਹੈਗਾ ਪਰ ਪੁਲਿਸ ਦੋ ਮਿੰਟ ਵਿੱਚ ਐਕਸ਼ਨ ਲਿਆ ਪੁਲਿਸ ਵੀ ਆ ਗਿਆ ਉਸ ਦਿਨ ਜਰਾ ਤਾਂ ਮੈਨੂੰ ਕੋਈ 1:29 30 ਮਿੰਟ ਦੇ ਵਿੱਚ ਮਨੀਸ਼ ਦਾ ਫੋਨ ਆਇਆ ਵਾ ਕਿ ਇਸ ਤਰ੍ਹਾਂ ਉਹ ਬੰਦੇ ਪੈ ਗਿਆ ਅਹੀਂ ਵਿਦਨ ਨੋਟ ਪਿੰਨ ਤੋਂ 4 ਮਿੰਟ ਦੇ ਚਾਲੀ ਫੋਰ ਸਾਰੀ ਅਸੀਂ ਇੱਥੇ ਬੋਧੇ ਆ ਤੇ ਉਹਨੇ ਜਿਹਨੂੰ ਸਿਰਫ 30 ਕਿੰਨੇ ਦਾ ਸਰਪ ਤਿਆ ਜਿਹੜੇ ਬੰਦੇ ਨਿਕਲ ਜੇ ਸੀਗੇ ਤੇ ਬਹੁਤ ਜਲਦੀ ਬੰਦੇ ਜਿਹੜੇ ਆ ਸਾਡੀ ਗ੍ਰਿਫਤੀ ਹੋਣਗੇ ਉਹਨਾਂ ਨੂੰ ਫੜ ਲਵਾਂਗੇ ਜੇ ਸਾਡੇ ਸੀਨੀਅਰ ਅਫਸਰਾਂ ਵੱਲੋਂ ਇਸ ਸਾਲ ਬੜੀਆਂ ਸਖਤ ਪੱਤਰਾਂ ਵੀ ਬੰਦੇ ਕਿਸੇ ਤਰ੍ਹਾਂ ਬਕਰੀਆਂ ਉਹਨਾਂ ਨੂੰ ਫੜਿਆ ਗਿਆ। ਸਮਾਨ ਦਾ ਜਿਹੜਾ ਸੋਨਾ ਪੂਰਾ ਲੈ ਕੇ ਗਏ ਨੇ ਜੀ ਉਹਦਾ ਇੱਕ ਪ੍ਰੋਫੈਸਰ ਜਦੋਂ ਚ ਇੱਕ ਜਾਨਾ ਤੇ ਦੂਰੀ ਹੈ। ਉਹਨਾਂ ਦੇ ਸਪਲਾਈ ਦੀ ਵੱਧ ਜੀ ਅਸੀਂ ਬਿਲਕੁਲ ਕੋਈ ਪਾਰਿਆ ਨਹੀਂ।